ਹਰਿਆਣਾ ਸਰਕਾਰ ਵੱਲੋਂ ਪੰਦਰਾਂ ਅਗਸਤ ਨੂੰ ਪੁਲਿਸ ਅਧਿਕਾਰੀਆਂ ਨੂੰ ਸਨਮਾਨਿਤ ਕਰਨ ਦੇ ਫੈਸਲੇ ਖਿਲਾਫ ਅੱਜ ਕਿਸਾਨਾਂ ਦੇ ਵੱਲੋਂ ਪੰਜਾਬ ਸਮੇਤ ਦੇਸ਼ ਭਰ ਦੇ ਵਿੱਚ ਰੋਸ ਮੁਜ਼ਾਹਰੇ ਕੀਤੇ ਗਏ, ਰੋਸ ਰੈਲੀਆਂ ਕੱਢੀਆਂ ਗਈਆਂ ਅਤੇ ਡਿਪਟੀ ਕਮਿਸ਼ਨਰਾਂ ਨੂੰ ਮੰਗ ਪੱਤਰ ਦੇ ਕੇ ਹਰਿਆਣਾ ਅਤੇ ਕੇਂਦਰ ਸਰਕਾਰ ਦੇ ਪੁਤਲੇ ਫੂਕੇ ਗਏ। ਇਸ ਦੌਰਾਨ ਕਿਸਾਨ ਆਗੂਆਂ ਨੇ ਦੱਸਿਆ ਕਿ ਫਰਵਰੀ ਦੇ ਵਿੱਚ ਕਿਸਾਨਾਂ ਦੇ ਦਿੱਲੀ ਚੱਲੋ ਅੰਦੋਲਨ ਦੇ ਤਹਿਤ ਬਾਰਡਰਾਂ ਦੇ ਉੱਤੇ ਕਿਸਾਨਾਂ ਦੇ ਉੱਤੇ ਜਿਨ੍ਹਾਂ ਪੁਲਿਸ ਅਧਿਕਾਰੀਆਂ ਦੇ ਵੱਲੋਂ ਲਾਠੀਚਾਰਜ ਕੀਤੇ ਗਏ, ਕਿਸਾਨਾਂ ਦੇ ਉੱਤੇ ਤਸ਼ੱਦਦ ਕੀਤੇ ਗਏ, ਇਹਨਾਂ ਅਧਿਕਾਰੀਆਂ ਨੂੰ ਸਨਮਾਨਿਤ ਕਰਨ ਦਾ ਫੈਸਲਾ ਕਿਸੇ ਵੀ ਕੀਮਤ ਤੇ ਕਬੂਲ ਨਹੀਂ ਕੀਤਾ ਜਾਵੇਗਾ ਅਤੇ ਇਸ ਦਾ ਡਟ ਕੇ ਵਿਰੋਧ ਕੀਤਾ ਜਾਵੇਗਾ। ਕਿਸਾਨ ਆਗੂਆਂ ਨੇ ਕਿਹਾ ਕਿ ਇਸੇ ਰੋਸ ਵਜੋਂ ਅੱਜ ਡਿਪਟੀ ਕਮਿਸ਼ਨਰਾਂ ਦੇ ਦਫ਼ਤਰਾਂ ਦੇ ਬਾਹਰ ਪੁਤਲੇ ਫੂਕੇ ਗਏ ਨੇ ਅਤੇ ਡਿਪਟੀ ਕਮਿਸ਼ਨਰਾਂ ਨੂੰ ਮੰਗ ਪੱਤਰ ਵੀ ਸੌਂਪੇ ਗਏ ਨੇ।
ਇਹ ਜਿਹੜਾ ਅੱਜ ਦਾ ਪ੍ਰਦਰਸ਼ਨ ਸੀ ਨਾ, ਇਹ ਕਹਿਣ ਲਈ ਤਾਂ ਬਹੁਤ ਸਾਰੀਆਂ ਗੱਲਾਂ ਨੇ, ਜਿਵੇਂ ਕਿ ਸਾਡੇ ਤੇਰਾਂ ਫਰਵਰੀ ਤੋਂ ਸਾਰੇ ਬਾਰਡਰਾਂ ਦੇ ਮੋਰਚੇ ਲੱਗੇ ਹੋਏ ਆ ਐਮ ਐਸ ਪੀ ਦੀ ਗਰੰਟੀ ਲੈਣ ਵਾਸਤੇ, ਜੋ ਇਹਨਾਂ ਨੇ ਮੰਗਾਂ ਮੰਨੀਆਂ ਸੀਆਂ ਦੋ ਹਜ਼ਾਰ ਬਾਈ ਇੱਕੀ ਬਾਈ 'ਚ, ਉਹ ਉਹਨਾਂ ਜੋ ਅਧੂਰੀਆਂ ਲਾਗੂ ਕਰਾਉਣ ਵਾਸਤੇ ਅਸੀਂ ਦਿੱਲੀ ਜਾ ਰਹੇ ਸੀ। ਪਰ ਇਹਨਾਂ ਸਰਕਾਰਾਂ ਨੇ, ਹਰਿਆਣਾ ਦੀ ਸਰਕਾਰ ਨੇ ਸਾਨੂੰ ਬਾਰਡਰਾਂ 'ਤੇ ਰੋਕ ਲਿਆ। ਅਸੀਂ ਬਾਰਡਰਾਂ 'ਤੇ ਬਹਿ ਗਏ। ਉੱਥੇ ਕਿਸਾਨਾਂ ਦੇ ਉੱਤੇ, ਸਾਡੇ ਉੱਤੇ ਇਹਨਾਂ ਨੇ ਅੱਥਰੂ ਗੈਸ ਚਲਾਏ, ਗੋਲੀਆਂ ਮਾਰੀਆਂ, ਸਾਡੇ ਚਾਰ ਸੌ ਸੱਠ ਬੰਦੇ ਜ਼ਖਮੀ ਹੋਏ। ਇੱਕ ਸਾਡਾ ਨੌਜਵਾਨ ਸ਼ੁਭਕਰਨ, ਉਹਦੇ ਸਿਰ ਦੇ ਵਿੱਚ ਗੋਲੀ ਮਾਰੀ, ਉਹਨੂੰ ਸ਼ਹੀਦ ਕੀਤਾ। ਅਸੀਂ ਸਾਰੀ ਚੀਜ਼ਾਂ ਨੂੰ ਲੜਾਈ ਲੜਦੇ ਹੋਏ, ਬਰਦਾਸ਼ਤ ਕਰਦੇ ਹੋਏ, ਜੂਝਦੇ ਹੋਏ ਸਰਕਾਰ ਤੋਂ ਮੰਗਾਂ ਦੀ ਆਸ ਕਰਦੇ ਸੀ, ਪਰ ਇੱਕ ਇਹਨਾਂ ਨੇ ਜਿਹੜਾ ਨਵਾਂ ਹੁਣ ਇੱਕ ਹੋਰ ਕਹਿੰਦੇ ਜ਼ਖਮ ਕੀਤਾ ਕਿਸਾਨਾਂ ਦੇ, ਜਿਹੜੇ ਛੇ ਆਈ ਪੀ ਐਸ ਅਫਸਰਾਂ ਨੂੰ ਸਨਮਾਨਿਤ ਕਰਨ ਵਾਸਤੇ ਇਹਨਾਂ ਨੇ ਭਾਰਤ ਦੀ ਸਰਕਾਰ ਨੂੰ ਲਿਸਟ ਭੇਜੀ, ਉਹਦੇ ਵਿੱਚ ਅਵਾਰਡ ਦੇਣ ਦਾ ਕੰਮ ਕੀਤਾ। ਉਹਦੇ ਰੋਸ ਦੇ ਵਿੱਚ ਵੀ ਇੱਕ ਪਾਸੇ ਅੰਨਦਾਤਾ ਕਹਿਣ ਵਾਲੇ, ਅੰਨ ਪੈਦਾ ਕਰਕੇ ਦੇਸ਼ ਦਾ ਢਿੱਡ ਭਰਨ ਵਾਲੇ ਕਿਸਾਨ ਦੇ ਉੱਤੇ ਗੋਲੀਆਂ ਮਾਰੀਆਂ, ਅੱਥਰੂ ਗੈਸ ਵਾਹੇ, ਜ਼ਖਮੀ ਕੀਤੇ, ਉਹਨਾਂ ਅਫਸਰਾਂ ਨੂੰ ਇੱਕ ਸੀਨੀਅਰ ਮੰਨ ਕੇ ਉਹਨਾਂ ਨੂੰ ਅਵਾਰਡ ਦੇਣਾ, ਇਹ ਸਰਾਸਰ ਇਹ ਲੱਗਿਆ ਸਾਨੂੰ ਵੀ ਇਹ ਜਿਹੜੀ ਸਰਕਾਰ ਬੈਠੀ ਹੈ ਨਾ ਹਰਿਆਣੇ ਦੀ, ਭਾਰਤ ਦੀ, ਇਹਦੇ ਨਾਲ ਪੰਜਾਬ ਦੀ ਸਰਕਾਰ ਦਾ ਵੀ ਰੂਹ ਵੀ ਹੈ। ਅੱਜ ਉਹਦੇ ਰੋਸ ਦੇ ਵਿੱਚ ਪੁਤਲਾ ਫੂਕਿਆ ਡੀ ਸੀ ਹੈੱਡਕੁਆਟਰਾਂ ਤੇ ਸਾਰੇ ਭਾਰਤ ਦੇ ਵਿੱਚ। ਅੱਜ ਉਹ ਮੁਜ਼ਾਹਰਾ ਕੀਤਾ, ਰੋਸ ਕੀਤਾ, ਇਹਨਾਂ ਨੂੰ ਅੱਗੇ ਵਾਸਤੇ ਦੱਸਿਆ ਵੀ ਅਸੀਂ ਇਹ ਬਰਦਾਸ਼ਤ ਨਹੀਂ ਕਰਾਂਗੇ, ਇਹ ਲੜਾਈ ਅਸੀਂ ਜ਼ੋਰ ਨਾਲ ਲੜਾਂਗੇ। ਉਹ ਜਿਹੜਾ ਤੁਸੀਂ ਇਹ ਕਰ ਰਹੇ ਹੋ ਇਹ ਬਿਲਕੁਲ ਸਹਿਣ ਨਹੀਂ ਹੋਊ। ਇਹਨਾਂ ਨੂੰ ਪੁਤਲਾ ਫੂਕ ਕੇ ਹਰਿਆਣਾ ਸਰਕਾਰ ਦਾ ਤੇ ਮੋਦੀ ਦਾ ਇੱਕ ਚੇਤਾਵਨੀ ਦਿੱਤੀ ਹੈ।
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਜਿਹੜੀ ਹੁਣ ਮੌਕੇ ਦੀ ਸਰਕਾਰ ਹੈ, ਸੈਂਟਰ ਸਰਕਾਰ ਜਾਂ ਪੰਜਾਬ ਸਰਕਾਰ, ਹੱਕ ਮੰਗਦੇ ਲੋਕਾਂ ਦੇ ਉੱਤੇ ਕਿੰਨਾ ਤਸ਼ੱਦਦ ਕਰ ਰਹੀ ਆ। ਦਿਨ ਰਾਤ ਮਿਹਨਤ ਕਰਨ ਵਾਲੇ ਜਿਹੜੇ ਕਿਸਾਨ ਨੇ, ਉਹਨਾਂ ਦਾ ਪ੍ਰਦਰਸ਼ਨ ਕਰਨਾ ਹੱਕ ਹੈਗਾ। ਉਹਨਾਂ ਨੂੰ ਬਾਰਡਰਾਂ ਤੇ ਘੇਰ ਕੇ ਗੋਲੀਆਂ ਮਾਰੀਆਂ ਜਾ ਰਹੀਆਂ ਨੇ। ਜਿਨ੍ਹਾਂ ਨੇ ਗੋਲੀਆਂ ਮਾਰੀਆਂ ਨੇ, ਉਹਨਾਂ ਨੂੰ ਪੰਦਰਾਂ ਅਗਸਤ ਨੂੰ ਇਹ ਸਨਮਾਨਿਤ ਕਰਨ ਜਾ ਰਹੇ ਨੇ, ਉਹਨਾਂ ਨੂੰ ਇਹ ਅਹੁਦੇ ਦੇਣ ਜਾ ਰਹੇ ਨੇ, ਸਟਾਰ ਲਾਉਣ ਜਾ ਰਹੇ ਨੇ। ਅਸੀਂ ਸਖਤ ਨਿਖੇਧੀ ਕਰਦੇ ਹਾਂ। ਅਸੀਂ ਅੱਜ ਡੀਸੀ ਨੂੰ ਇਹ ਮੰਗ ਪੱਤਰ ਦੇਣ ਜਾ ਰਹੇ ਹਾਂ ਵੀ ਜੋ ਇਹ ਸਰਕਾਰਾਂ ਕਰ ਰਹੀਆਂ ਨੇਗੀਆਂ, ਇਹ ਕਿਸਾਨ ਵਿਰੋਧੀ ਨੇਗੀਆਂ। ਉਹਨਾਂ ਦੇ ਸਟਾਰ ਲਾਉਣ ਜਾ ਰਹੇ ਨੇ। ਜਿਹੜੇ ਸਾਡੇ ਕਿਸਾਨ ਨੇ ਹੱਕ ਮੰਗਣ ਵਾਸਤੇ, ਉਹਨਾਂ ਨੂੰ ਰਸਤੇ 'ਚ ਰੋਕਿਆ ਗਿਆ ਹੈਗਾ। ਸਾਡਾ ਇੱਕ ਨੌਜਵਾਨ ਸ਼ੁਭਕਰਨ ਜਿਹੜਾ ਸ਼ਹੀਦ ਹੋ ਗਿਆ ਉਸ ਬਾਰਡਰ ਦੇ ਉੱਤੇ, ਉਹਦੀ ਵੀ ਅਸੀਂ ਸਖਤ ਨਿਖੇਧੀ ਕਰਦੇ ਹਾਂ। ਪੰਜਾਬ ਸਰਕਾਰ ਦਾ ਵੀ ਵਿੱਚ ਹੱਥ ਹੈਗਾ, ਕਿਉਂਕਿ ਹਲੇ ਅਸੀਂ ਬਾਰਡਰ ਤਾਂ ਟੱਪੇ ਨਹੀਂ ਸੀ, ਅਸੀਂ ਪੰਜਾਬ ਦੇ ਵਿੱਚ ਹੀ ਲੜਾਈ ਲੜ ਰਹੇ ਸੀ। ਇਹ ਪੰਜਾਬ ਸਰਕਾਰ ਉਹਦੇ ਨਾਲ ਮਿਲੀ ਹੋਈ ਹੈ। ਹਰਿਆਣਾ ਸਰਕਾਰ, ਪੰਜਾਬ ਸਰਕਾਰ ਇੱਕ ਚਾਹ ਵੇਚਣ ਵਾਲੇ ਮੋਦੀ ਦੇ ਨਾਲ ਮਿਲੀ ਆ, ਜਿਹਨੇ ਚਾਹ ਵੇਚਦੇ ਵੇਚਦੇ ਨੇ ਪ੍ਰਧਾਨ ਮੰਤਰੀ ਬਣ ਕੇ ਸਾਡੇ ਪੰਜਾਬ ਨੂੰ ਵੇਚਤਾ ਕੁਰਸੀ ਤੇ ਬੈਠ ਕੇ। ਅਸੀਂ ਪੂਰਾ ਡਟ ਕੇ ਵਿਰੋਧ ਕਰ ਰਹੇ ਹਾਂ। ਸਾਡੇ ਕਿਸਾਨਾਂ ਨੂੰ ਚਾਹੇ ਛੇ ਮਹੀਨੇ ਲੱਗਣ, ਸਾਲ ਲੱਗਣ, ਜਿੰਨਾ ਚਿਰ ਇਹ ਸਰਕਾਰ ਸਾਨੂੰ ਸਾਡੀਆਂ ਹੱਕੀ ਮੰਗਾਂ ਨਹੀਂ ਦਿੰਦੀ, ਅਸੀਂ ਉੱਥੇ ਡਟੇ ਰਹਾਂਗੇ। ਅਸੀਂ ਮੌਤ ਤੋਂ ਨਹੀਂ ਡਰਦੇ। ਅਸੀਂ ਆਪਣੇ ਜਿਹੜੇ ਸਿਰ ਤੇ ਕੱਫਣ ਬੰਨ੍ਹ ਕੇ ਚੱਲੇ ਹੋਏ ਹਾਂ। ਅੱਜ ਹਰਿਆਣਾ ਸਰਕਾਰ, ਮੋਦੀ ਸਰਕਾਰ ਦਾ ਅਸੀਂ ਇੱਥੇ ਪੁਤਲਾ ਫੂਕਿਆ ਗਾ ਤੇ ਮੰਗ ਪੱਤਰ ਡੀਸੀ ਨੂੰ ਦੇ ਰਹੇ ਹਾਂ।
ਅਸੀਂ ਜਿਹੜੇ ਸਾਡੇ ਕਿਸਾਨ ਵੀਰ ਦਿੱਲੀ ਦੇ ਬਾਰਡਰਾਂ ਤੇ ਬੈਠੇ ਨੇ, ਦਿੱਲੀ ਦੇ ਬਾਰਡਰਾਂ ਤੇ ਬੈਠੇ ਨੇ, ਆਪਦੀਆਂ ਹੱਕੀ ਮੰਗਾਂ ਖਾਤਰ ਬੈਠੇ ਨੇ, ਐਮਸੀ ਖਾਤਰ ਬੈਠੇ ਨੇ। ਪਰ ਇਹ ਜਿਹੜੀ ਖੱਟੜ ਸਰਕਾਰ ਤੀ, ਸਾਡੇ ਕਿਸਾਨਾਂ ਦੀ ਵਿਰੋਧੀ ਤੀਗੀ। ਪਰ ਅਸੀਂ ਸਾਡੀ ਰਾਜਧਾਨੀ ਤੀ, ਅਸੀਂ ਦਿੱਲੀ ਜਾ ਸਕਦੇ ਤੇ, ਪਰ ਅਸੀਂ ਸ਼ਾਂਤਮਈ ਨਾਲ ਜਾਂਦੇ ਤੇ ਕੋਈ ਕਿਸੇ ਨਾਲ ਲੜਾਈ ਨਹੀਂ ਕਰਨੀ ਤੀ, ਕੁਛ ਨਹੀਂ ਕਰਨਾ। ਪਰ ਅੱਜ ਇਹ ਗੰਦੀ ਸਰਕਾਰ ਨੇ, ਖੱਟੜ ਸਰਕਾਰ ਨੇ ਕੰਧਾਂ ਕੱਢ ਕੇ, ਕਿੱਲ ਲਾ ਕੇ ਸਾਡੇ ਕਿਸਾਨ ਵੀਰ ਦਿੱਲੀ ਦੇ ਬਾਰਡਰਾਂ ਤੋਂ ਬਿਠਾ ਤੇ ਉੱਥੇ। ਪਰ ਅਸੀਂ ਕੋਈ ਇਹ ਸਰਕਾਰਾਂ ਦਾ ਬੜਾ ਵਿਰੋਧ ਕਰਦੇ ਹਾਂ, ਪਰ ਬਹਿ ਗਏ ਅਸੀਂ ਸ਼ਾਂਤਮਈ ਬੈਠੇ ਹਾਂ, ਚਾਹੇ ਸਾਨੂੰ ਛੇ ਮਹੀਨੇ ਬਿਠਾ ਲਏ, ਚਾਹੇ ਸਾਲ ਬਿਠਾ ਲਏ, ਪਰ ਅਸਾਂ ਜਿੰਨਾ ਚਿਰ ਸਾਡੀਆਂ ਹੱਕੀ ਮੰਗਾਂ ਇਹ ਸਰਕਾਰ ਪੂਰੀਆਂ ਨਹੀਂ ਕਰਦੀ, ਚਾਹੇ ਮੋਦੀ ਸਰਕਾਰ ਆ, ਚਾਹੇ ਸੈਂਟਰ ਸਰਕਾਰ ਆ, ਚਾਹੇ ਖੱਟੜ ਸਰਕਾਰ ਆ, ਪਰ ਓਨਾ ਚਿਰ ਅਸੀਂ ਦਿੱਲੀ ਦੇ ਬਾਰਡਰਾਂ ਤੇ ਸਜੇ ਰਹਾਂਗੇ, ਡਟੇ ਰਹਾਂਗੇ, ਪਰ ਉੱਥੋਂ ਹਲਦੇ ਨਹੀਂ ਹੈਗੇ। ਜੇ
ਸੰਗਰੂਰ ਦੇ ਡੀਸੀ ਦਫ਼ਤਰ ਦੇ ਸਾਹਮਣੇ ਕਾਹਦਾ ਪ੍ਰਦਰਸ਼ਨ ਸੀ?
ਪ੍ਰਦਰਸ਼ਨ ਤੀ ਇਹ ਜਿਹੜੇ ਸਾਡੀ ਸ਼ੰਭੂ ਬਾਰਡਰ ਤੇ ਤੇ ਖਨੌਰੀ ਬਾਰਡਰ ਤੇ ਗੋਲੀਆਂ ਚੱਲੀਆਂ, ਸਾਡੇ ਕਿਸਾਨ ਵੀਰ ਸ਼ਹੀਦ ਕੀਤੇ। ਪਰ ਇਹ ਸਰਕਾਰਾਂ ਦਾ ਰਵੱਈਆ ਦੇਖ ਲੈ ਕਿਹਾ ਜਾ, ਪਰ ਅੱਜ ਉਹਨਾਂ ਨੂੰ ਸਨਮਾਨਿਤ ਕਰਨ ਜਾ ਰਹੀ ਹੈਗੀ, ਸਟਾਰ ਲਾਉਣ ਜਾਂਦੀ ਹੈ। ਸਾਡੇ ਕਿਸਾਨ ਵੀਰ ਅੰਨਦਾਤਾ ਸੜਕਾਂ ਤੇ ਗੋਲੀਆਂ ਚਲਾ ਚਲਾ, ਹੰਝੂ ਗੋਲੀਆਂ ਮਾਰ ਮਾਰ ਸ਼ਹੀਦ ਕਰਤੇ, ਅੱਖਾਂ ਤੋਂ ਬਹਿ ਗਏ, ਲੱਤਾਂ ਬਾਹਾਂ ਤੋੜਤੀਆਂ। ਇਹ ਕਿਤੇ ਕਾਨੂੰਨ ਹੈ ਸਰਕਾਰ ਦਾ?
ਇਹ ਮੋਦੀ ਸਰਕਾਰ ਦਾ, ਖੱਟੜ ਸਰਕਾਰ ਦਾ, ਹਰਿਆਣਾ ਸਰਕਾਰ ਦਾ, ਸੈਂਟਰ ਸਰਕਾਰ ਦਾ, ਸਾਰਿਆਂ ਦੇ ਫੂਕੇ ਨੇ। ਅਸੀਂ ਤਾਂ ਇਹੀ ਪਿੱਟ ਸਿਆਪਾ ਇਹ ਸਰਕਾਰਾਂ ਦੇ ਕਰਦੇ ਆਵਾਂਗੇ।
ਕਿਸਾਨ ਆਗੂਆਂ ਨੇ ਕਿਹਾ ਕਿ ਪੰਦਰਾਂ ਅਗਸਤ ਨੂੰ ਹਰਿਆਣਾ ਸਰਕਾਰ ਜਿਨ੍ਹਾਂ ਪੁਲਿਸ ਅਧਿਕਾਰੀਆਂ ਨੂੰ ਸਨਮਾਨਿਤ ਕਰਨ ਦੀ ਗੱਲ ਕਹਿ ਰਹੀ ਹੈ, ਉਹਨਾਂ ਪੁਲਿਸ ਅਧਿਕਾਰੀਆਂ ਦੇ ਵੱਲੋਂ ਕਿਸਾਨਾਂ ਦੇ ਉੱਤੇ ਕਈ ਤਰ੍ਹਾਂ ਦੇ ਤਸ਼ੱਦਦ ਢਾਏ ਗਏ, ਕਿਸਾਨਾਂ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ, ਲਾਠੀ ਚਾਰਜ ਕੀਤੇ ਗਏ ਅਤੇ ਅੱਥਰੂ ਗੈਸ ਦੇ ਗੋਲੇ ਵੀ ਸੁੱਟੇ ਗਏ। ਉਹਨਾਂ ਨੇ ਕਿਹਾ ਕਿ ਅਜਿਹਾ ਤਸ਼ੱਦਦ ਢਾਉਣ ਵਾਲੇ ਪੁਲਿਸ ਅਧਿਕਾਰੀਆਂ ਨੂੰ ਸਨਮਾਨਿਤ ਕਰਨ ਦੇ ਫੈਸਲੇ ਦਾ ਡਟ ਕੇ ਵਿਰੋਧ ਕੀਤਾ ਜਾਵੇਗਾ। ਉਹਨਾਂ ਨੇ ਕਿਹਾ ਕਿ ਜੇਕਰ ਸਰਕਾਰ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨਦੀ ਅਤੇ ਇਹਨਾਂ ਪੁਲਿਸ ਅਧਿਕਾਰੀਆਂ ਨੂੰ ਸਨਮਾਨਿਤ ਕਰਨ ਦੀ ਬਜਾਏ ਇਹਨਾਂ ਉੱਤੇ ਕਾਰਵਾਈ ਨਹੀਂ ਕੀਤੀ ਜਾਂਦੀ, ਉਦੋਂ ਤੱਕ ਕਿਸਾਨਾਂ ਦਾ ਵਿਰੋਧ ਪੂਰੇ ਦੇਸ਼ ਦੇ ਵਿੱਚ ਇਸੇ ਤਰ੍ਹਾਂ ਜਾਰੀ ਰਹੇਗਾ। Jagbani ਟੀਵੀ ਲਈ ਅਨਿਲ ਜੈਨ ਦੀ ਰਿਪੋਰਟ।